ਦੇ ਲਈ ਆ ਗਈ ਇੱਕ ਵੱਡੀ ਖੁਸ਼ੀ ਦੀ ਖਬਰ। ਪੰਜਾਬ ਸਰਕਾਰ ਦੇ ਵੱਲੋਂ ਕਰ ਦਿੱਤਾ ਵੱਡਾ ਉਪਰਾਲਾ, ਖੁਸ਼ੀ ਦੇ ਵਿੱਚ ਕਿਸਾਨਾਂ ਦੇ ਖਿੜ ਗਏ ਚਿਹਰੇ। ਦਰਅਸਲ ਕਿਸਾਨ ਫਸਲੀ ਚੱਕਰ ਦੇ ਵਿੱਚ ਪਏ ਹੋਏ ਨੇ, ਕਣਕ ਤੇ ਝੋਨੇ ਦੀ ਫਸਲ ਬੀਜਦੇ ਨੇ, ਕਣਕ ਤੇ ਝੋਨੇ ਤੋਂ ਬਾਅਦ ਕੋਈ ਫਸਲ ਬਾਰੇ ਸੋਚਦੇ ਨਹੀਂ ਹੈ, ਕਿਉਂਕਿ ਕਣਕ ਤੇ ਝੋਨੇ ਦੇ ਉੱਤੇ ਐਮਐਸਪੀ ਦਿੱਤੀ ਜਾਂਦੀ ਆ। ਤਾਂ ਹੁਣ ਮੱਕੀ ਦੀ ਫਸਲ ਦੇ ਬਾਰੇ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਉਪਰਾਲਾ ਵੀ ਕੀਤਾ, ਵੱਡਾ ਬਿਆਨ ਵੀ ਦਿੱਤਾ। ਤਾਂ ਹੁਣ ਸਾਉਣੀ ਦੀ ਮੱਕੀ ਨੂੰ ਉਤਸ਼ਾਹਿਤ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਪਾਇਲਟ ਪ੍ਰੋਜੈਕਟ ਤਹਿਤ ਸਾਉਣੀ ਦੀ ਮੱਕੀ ਦੇ ਹੇਠ ਪੱਚੀ ਸੌ ਹੈਕਟੇਅਰ ਰਕਬੇ ਦੇ ਵਿੱਚ ਕਾਸ਼ਤ ਕਰਨ ਦਾ ਟੀਚਾ ਮਿੱਥਿਆ ਗਿਆ। ਤਾਂ ਪੰਜਾਬ ਸਰਕਾਰ ਦੇ ਵੱਲੋਂ ਨਵੇਂ-ਨਵੇਂ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ। ਝੋਨੇ ਦੀ ਕਾਸ਼ਤ ਦੇ ਨਾਲ ਜ਼ਮੀਨੀ ਪਾਣੀ ਦਾ ਪੱਧਰ ਜਿਹੜਾ ਆ, ਪਾਣੀ ਦਾ ਪੱਧਰ ਜ਼ਮੀਨ ਦੇ ਕਾਫੀ ਹੇਠਲੇ ਸਤਰ ਤੱਕ ਚਲੇ ਗਿਆ, ਜਿਸ ਨੂੰ ਦੇਖਦੇ ਹੋਏ ਇਹ ਹੁਣ ਨਵੇਂ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ। ਤਾਂ ਭਵਿੱਖ ਦੀ ਖੇਤੀ ਨੂੰ ਟਿਕਾਊ ਬਣਾਉਣ ਅਤੇ ਜ਼ਮੀਨੀ ਹੇਠਲੇ ਪਾਣੀ ਦੇ ਪੱਧਰ ਨੂੰ ਨੀਵਾਂ ਜਾਣ ਤੋਂ ਰੋਕਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੱਚੀ ਸੌ ਹੈਕਟੇਅਰ ਰਕਬਾ ਝੋਨੇ ਦੀ ਖੇਤੀ ਹੇਠੋਂ ਕੱਢ ਕੇ ਮੱਕੀ ਦੀ ਕਾਸ਼ਤ ਹੇਠਾਂ ਲਿਆਉਣ ਲਈ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਪ੍ਰੋਜੈਕਟ ਦੇ ਤਹਿਤ ਜੋ ਕਿਸਾਨ ਝੋਨੇ ਦੀ ਖੇਤੀ ਕਰਨ ਦੀ ਬਜਾਏ ਸਾਉਣੀ ਰੁੱਤ ਵਾਲੀ ਮੱਕੀ ਦੀ ਕਾਸ਼ਤ ਕਰੇਗਾ, ਉਹਨਾਂ ਨੂੰ ਪ੍ਰਤੀ ਹੈਕਟੇਅਰ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਬਤੌਰ ਪ੍ਰੋਤਸਾਹਨ ਰਾਸ਼ੀ ਵਜੋਂ ਸਿੱਧੇ ਬੈਂਕ ਖਾਤਿਆਂ ਦੇ ਵਿੱਚ ਜਾਣਗੇ। ਤਾਂ ਕਿਸਾਨਾਂ ਦੇ ਲਈ ਇਹ ਵੱਡੀ ਖੁਸ਼ੀ ਦੀ ਖਬਰ ਆ, ਜਿਹੜੇ ਸਾਉਣੀ ਦੀ ਮੱਕੀ ਦੀ ਫਸਲ ਬੀਜਣਗੇ ਤਾਂ ਉਹਨਾਂ ਨੂੰ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਬਤੌਰ ਪ੍ਰੋਤਸਾਹਨ ਰਾਸ਼ੀ ਵਜੋਂ ਸਿੱਧੇ ਬੈਂਕ ਖਾਤਿਆਂ ਵਿੱਚ ਦਿੱਤੇ ਜਾਣਗੇ। ਪੰਜਾਬ ਸਰਕਾਰ ਵੱਲੋਂ ਮੱਕੀ ਦੀ ਖਰੀਦ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਪ੍ਰਬੰਧ ਕੀਤੇ ਜਾ ਰਹੇ ਨੇ ਤੇ ਨਾਲ ਹੀ ਸਰਕਾਰ ਮੱਕੀ ਦੀ ਖਰੀਦ ਤੇ ਘੱਟੋ ਘੱਟ ਸਮਰਥਨ ਮੁੱਲ ਕਰਨ ਨੂੰ ਵੀ ਯਕੀਨੀ ਬਣਾਵੇਗੀ। ਤਾਂ ਐਮਐਸਪੀ ਵੀ ਮੱਕੀ ਦੀ ਫਸਲ ਦੇ ਉੱਤੇ ਦਿੱਤੀ ਜਾਵੇਗੀ। ਕਿਸਾਨਾਂ ਦੇ ਲਈ ਇਹ ਵੱਡੀ ਖੁਸ਼ੀ ਦੀ ਖਬਰ ਹੈ। ਐਮਐਸਪੀ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਆ, ਤਾਂ ਹੁਣ ਮੱਕੀ ਦੀ ਫਸਲ ਦੇ ਉੱਤੇ ਐਮਐਸਪੀ ਦਿੱਤੀ ਜਾਵੇਗੀ, ਕਿਸਾਨਾਂ ਨੂੰ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਪੈਸੇ ਵੀ ਦਿੱਤੇ ਜਾਣਗੇ। ਕੀ ਕੁਝ ਕਹਿ ਰਹੇ ਨੇ ਸਰਕਾਰ ਦੇ ਨੁਮਾਇੰਦੇ, ਇੱਕ ਵਾਰ ਤੁਹਾਨੂੰ।
ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਝੋਨੇ ਦੀ ਫਸਲ ਜਿਹੜੀ ਆ ਇੱਕ ਵੱਧ ਪਾਣੀ ਖਪਤ ਵਾਲੀ ਜਿਹੜੀ ਫਸਲ ਹੈ। ਇਹਦਾ ਜਿਹੜਾ ਪਾਣੀ ਜਿਹੜਾ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ, ਖਾਸ ਕਰਕੇ ਗੁਰਦਾਸਪੁਰ ਦੇ ਵਿੱਚ ਵੀ ਲਗਾਤਾਰ ਜਿਹੜਾ ਉਹਦਾ ਪੱਧਰ ਜਿਹੜਾ ਵਾ ਲਗਾਤਾਰ ਹੇਠਾਂ ਜਾ ਰਿਹਾ ਵਾ। ਸੋ ਇਸ ਨੂੰ ਪਾ- ਜਿਹੜਾ ਪਾਣੀ ਨੂੰ ਬਚਾਉਣ ਲਈ, ਜਿਹੜਾ ਪਾਣੀ ਦੇ ਜਿਹੜਾ ਗਿਰਾਵਟ ਆ ਰਹੀ ਆ ਉਹਨੂੰ ਰੋਕਥਾਮ ਕਰਨ ਲਈ ਤੇ ਸਾਡੀਆਂ ਹੋਰ ਪ੍ਰਦੂਸ਼ਣ ਦੀਆਂ ਸਮੱਸਿਆਵਾਂ ਨੂੰ ਕੰਟਰੋਲ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਇਸ ਵਾਰ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਪਾਇਲਟ ਪ੍ਰੋਜੈਕਟ ਜਿਹੜਾ ਵਾ ਉਹ ਸ਼ੁਰੂ ਕੀਤਾ ਗਿਆ, ਜਿਸ ਤਹਿਤ ਝੋਨੇ ਹੇਠੋਂ ਰਕਬਾ ਕੱਢ ਕੇ ਮੱਕੀ ਥੱਲੇ ਲਿਆਉਣ ਦਾ ਜਿਹੜਾ ਟੀਚਾ ਮਿੱਥਿਆ ਗਿਆ। ਇਸ ਪ੍ਰੋਜੈਕਟ ਤਹਿਤ ਪੱਚੀ ਸੌ ਹੈਕਟੇਅਰ ਰਕਬੇ ਦੇ ਵਿੱਚ ਜਿਹੜਾ ਸਾਡਾ ਮਿਥਿਆ ਟੀਚਾ ਜਿਹੜਾ ਵਾ ਉਹ ਮਿਥਿਆ ਗਿਆ ਕਿ ਪੱਚੀ ਸੌ ਹੈਕਟੇਅਰ ਰਕਬੇ ਦੇ ਵਿੱਚ ਝੋਨੇ ਹੇਠੋਂ ਰਕਬਾ ਕੱਢ ਕੇ ਉਹ ਆਪਾਂ ਮੱਕੀ ਥੱਲੇ ਲਿਆਉਣਾ ਵਾ। ਸੋ ਇਹਦੇ ਜੇ ਮੱਕ- ਮੱਕੀ ਦੇ ਥੱਲੇ ਇਹ ਇਸ ਵਾਸਤੇ ਜਿਹੜੇ ਕਿਸ- ਕਿਸਾਨਾਂ ਨੂੰ ਸਹੂਲਤ ਵਾ ਦੇਖੀਏ ਤੇ ਪੰਜਾਬ ਸਰਕਾਰ ਵੱਲੋਂ ਕਿ ਪਹਿਲੀ ਵਾਰੀ ਜਿਹੜਾ ਵਾ ਉਹ ਇਹ ਪ੍ਰਬੰਧ ਕੀਤਾ ਗਿਆ ਕਿ ਜਿਹੜਾ ਮਾਰਕੀਟਿੰਗ ਦਾ ਪ੍ਰਬੰਧ ਜਿਹੜਾ ਉਹ ਪਹਿਲਾਂ ਕੀਤਾ ਗਿਆ, ਕਿਉਂਕਿ ਆਮ ਕਰਕੇ ਹੁੰਦਾ ਕਿ ਆਪਾਂ ਪੈਦਾਵਾਰ ਕਰ ਲੈਂਦੇ ਸੀ, ਪੈਦਾਵਾਰ ਤੋਂ ਬਾਅਦ ਜਿਹੜਾ ਮਾਰਕੀਟਿੰਗ ਹੁੰਦੀ ਸੀ ਉਹਦੇ ਵਿੱਚ ਕਿਸਾਨਾਂ ਨੂੰ ਬਹੁਤ ਸਾਰੀ ਸਮੱਸਿਆ ਆਉਂਦੀ ਸੀ, ਕਿਉਂਕਿ ਜਦੋਂ ਆਪਾਂ ਪਿੰਡਾਂ ਵਿੱਚ ਜਾਂਦੇ ਹਾਂ ਤੇ ਉਹ ਕਿਸਾਨਾਂ ਦਾ ਇੱਕੋ ਸਵਾਲ ਹੁੰਦਾ ਵੀ ਆਪਾਂ ਇਹਦੀ ਮਾਰਕੀਟਿੰਗ ਕਿਵੇਂ ਕਰਾਂਗੇ। ਸੋ ਇਹ ਸਾਰੀ ਕਿਸਾਨ ਵੀਰੋ ਜਿੰਨੇ ਇਸ ਸਮੱਸਿਆ ਨੂੰ ਇਹਦੇ ਹੱਲ ਲਈ ਪੰਜਾਬ ਸਰਕਾਰ ਵੱਲੋਂ ਘੱਟੋ ਘੱਟ ਸਮਰਥਨ ਮੁੱਲ 'ਤੇ ਜਿਹੜਾ ਵਾ ਉਹ ਖਰੀਦਣ ਦਾ ਜਿਹੜਾ ਜਿਹੜਾ ਵਾ ਉਹ ਫੈਸਲਾ ਕੀਤਾ ਗਿਆ, ਕਿਉਂਕਿ ਇਹਦੀ ਜਿਹੜੀ ਖਪਤ ਹੋਣੀ ਆ ਉਹ ਈਥਾਨੋਲ ਵਾਸਤੇ, ਈਥਾਨੋਲ ਤਿਆਰ ਕਰਨ ਵਾਸਤੇ ਸਾਡੇ ਕੋਲ ਦੋ ਜਿਹੜੀ ਫੈਕਟਰੀਆਂ ਨੇ, ਇੱਕ ਚੱਢਾ ਸ਼ੂਗਰ ਮਿਲ ਤੇ ਐਜ਼ ਵੈਲ ਵੀ ਆਰ ਵੀ ਦੀਨਾਨਗਰ, ਇਹਨਾਂ ਵੱਲੋਂ ਖਰੀਦੀ ਜਾਣੀ ਆ। ਜੇ ਕਿਤੇ ਕੋਈ ਘੱਟ ਵੱਧ ਜੇ ਮੁੱਲ ਘਟਦਾ ਵਾ, ਫਿਰ ਸਾਡੀ ਮਾਰਕਫੈੱਡ ਵੱਲੋਂ ਜਿਹੜਾ ਵਾ ਉਹ ਐਂਟਰ ਕੀਤਾ ਜਾਊਗਾ ਮੰਡੀਆਂ ਦੇ ਵਿੱਚ। ਸੋ ਇਹਦੇ ਵਿੱਚ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਇਸ ਜਿਹੜੀ ਮੱਕੀ ਥੱਲੇ ਜਿਹੜਾ ਵਾ ਰਕਬਾ ਵੱਧ ਤੋਂ ਵੱਧ ਵਧਾਈਏ, ਤਾਂ ਕਿ ਜਿਹੜਾ ਵਾ ਸਾਡੀ ਸਰਕਾਰ ਪੰਜਾਬ ਸਰਕਾਰ ਵੱਲੋਂ ਇੱਕ ਹੋਰ ਉਪਰਾਲਾ ਕੀਤਾ ਗਿਆ ਕਿ ਪ੍ਰਤੀ ਹੈਕਟੇਅਰ ਜਿਹੜਾ ਵਾ ਸਾਢੇ ਸਤਾਰਾਂ ਹਜ਼ਾਰ ਇੱਕ ਪ੍ਰੋਤਸਾਹਨ ਰਾਸ਼ੀ ਵੀ ਦਿੱਤੀ ਜਾਣੀ ਆ, ਜਿਹੜੀ ਜਿਹੜੀ ਝੋਨੇ ਕਿਸਾਨਾਂ ਜਿਹੜੇ ਕਿਸਾਨ ਝੋਨੇ ਹੇਠ ਰਕਬਾ ਕੱਢ ਕੇ ਮੱਕੀ ਥੱਲੇ ਲਿਆਉਣਗੇ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਘੱਟੋ ਘੱਟ ਇੱਕ ਇੱਕ ਹਰੇਕ ਫਾਰਮਰ ਇੱਕ ਇੱਕ ਦੋ ਦੋ ਏਕੜ ਦਾ ਜਿਹੜਾ ਵਾ ਉਹ ਉਹਦੇ ਵਿੱਚ ਕਾਸ਼ਤ ਕਰੇ, ਤਾਂ ਕਿ ਜਿਹੜਾ ਸਾਡਾ ਪਾਇਲਟ ਪ੍ਰੋਜੈਕਟ ਜਿਹੜਾ ਵਾ ਉਹ ਕਾਮਯਾਬ ਹੋ ਸਕੇ ਤੇ ਅਗਲੇ ਸਾਲ ਸਾਡੀ ਉਸ ਹੋਰ ਥੱਲੇ ਜਿਹੜਾ ਰਕਬਾ ਜਿਹੜਾ ਵਧਾ ਸਕੀਏ। ਸੋ ਮੇਰੀ ਸਾਰੇ ਕਿਸਾਨਾਂ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਮੱਕੀ ਥੱਲੇ ਜਿਹੜਾ ਰਕਬਾ ਵਧਾਈਏ ਤੇ ਤਾਂ ਜੋ ਅਸੀਂ ਜਿਹੜਾ ਵਾ ਉਹ ਝੋਨੇ ਦਾ ਜਿਹੜਾ ਇੱਕ ਵੱਧ ਪਾਣੀ ਖਪਤ ਕਰਨ ਵਾਲੀ ਫਸਲ ਹੈ ਉਹਦੇ ਥੱਲੋਂ ਆਪਾਂ ਛੁਟਕਾਰਾ ਪਾ ਸਕੀਏ ਤੇ ਜਿਹੜੀ ਘੱਟ ਫਸਲ ਜਿਹੜੀ ਘੱਟ ਪਾਣੀ ਖਪਤ ਵਾਲੀ ਫਸਲ ਜਿਹੜੀ ਮੱਕੀ ਆ ਉਹ ਥੱਲੇ।
ਤੁਸੀਂ ਸੁਣਿਆ ਸਰਕਾਰ ਦੇ ਵੱਲੋਂ ਨਵੇਂ-ਨਵੇਂ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ ਤਾਂ ਜੋ ਕਿਸਾਨ ਜਿਹੜੇ ਨੇ ਪੰਜਾਬ ਦੇ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਮੰਗ ਕਰ ਰਹੇ ਨੇ। ਹਾਲਾਂਕਿ ਪੂਰੇ ਦੇਸ਼ ਦੇ ਕਿਸਾਨਾਂ ਦੀ ਮੰਗ ਹੈ, ਪਰ ਕਿਸਾਨ ਪੰਜਾਬ ਦੇ ਜਿਹੜੇ ਨੇ ਉਹਨਾਂ ਦੇ ਲਈ ਪੰਜਾਬ ਸਰਕਾਰ ਲਗਾਤਾਰ ਲਗਾਤਾਰ ਉਪਰਾਲੇ ਕਰ ਰਹੀ ਹੈ ਤਾਂ ਜੋ ਕਿਸਾਨ ਸੜਕਾਂ ਦੇ ਉੱਤੇ ਨਾ ਰੁਲਣ, ਤਾਂ ਜੋ ਕਿਸਾਨ ਖੇਤਾਂ ਦੇ ਵਿੱਚ ਖੱਜਲ ਖੁਆਰ ਨਾ ਹੋਣ, ਮੰਡੀਆਂ ਦੇ ਵਿੱਚ ਨਾ ਰੁਲਣ, ਤਾਂ ਪਾਣੀ ਦਾ ਪੱਧਰ ਵੀ ਜਿਹੜਾ ਆ ਹੇਠਲੇ ਸਤਰ ਤੱਕ ਨਾ ਜਾਵੇ। ਕਾਫੀ ਡੂੰਘੇ ਹੋ ਚੁੱਕੇ ਨੇ ਪਾਣੀ, ਤਾਂ ਹੁਣ ਪਾਣੀ ਦੇ ਪੱਧਰ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਲਈ ਇਹ ਨਵੇਂ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ ਤਾਂ ਜੋ ਕਿਸਾਨ ਉਸ ਫਸਲੀ ਚੱਕਰ ਦੇ ਵਿੱਚੋਂ ਨਿਕਲ ਜਾਣ, ਝੋਨੇ ਦੀ ਫਸਲ ਦੀ ਬਜਾਏ।
ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਝੋਨੇ ਦੀ ਫਸਲ ਜਿਹੜੀ ਆ ਇੱਕ ਵੱਧ ਪਾਣੀ ਖਪਤ ਵਾਲੀ ਜਿਹੜੀ ਫਸਲ ਹੈ, ਇਹਦਾ ਜਿਹੜਾ ਪਾਣੀ ਜਿਹੜਾ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਖਾਸ ਕਰਕੇ ਗੁਰਦਾਸਪੁਰ ਦੇ ਵਿੱਚ ਵੀ ਲਗਾਤਾਰ ਜਿਹੜਾ ਉਹਦਾ ਪੱਧਰ ਜਿਹੜਾ ਵਾ ਲਗਾਤਾਰ ਹੇਠਾਂ ਜਾ ਰਿਹਾ ਵਾ। ਸੋ ਇਸ ਨੂੰ ਜਿਹੜਾ ਪਾਣੀ ਨੂੰ ਬਚਾਉਣ ਲਈ, ਜਿਹੜਾ ਪਾਣੀ ਦੇ ਜਿਹੜਾ ਗਿਰਾਵਟ ਆ ਰਹੀ ਆ ਉਹਨੂੰ ਰੋਕਥਾਮ ਕਰਨ ਲਈ ਤੇ ਸਾਡੀਆਂ ਹੋਰ ਪ੍ਰਦੂਸ਼ਣ ਦੀਆਂ ਸਮੱਸਿਆਵਾਂ ਨੂੰ ਕੰਟਰੋਲ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਇਸ ਵਾਰ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਪਾਇਲਟ ਪ੍ਰੋਜੈਕਟ ਜਿਹੜਾ ਵਾ ਉਹ ਸ਼ੁਰੂ ਕੀਤਾ ਗਿਆ, ਜਿਸ ਤਹਿਤ ਝੋਨੇ ਹੇਠੋਂ ਰਕਬਾ ਕੱਢ ਕੇ ਮੱਕੀ ਥੱਲੇ ਲਿਆਉਣ ਦਾ ਜਿਹੜਾ ਟੀਚਾ ਮਿੱਥਿਆ ਗਿਆ। ਇਸ ਪ੍ਰੋਜੈਕਟ ਤਹਿਤ ਪੱਚੀ ਸੌ ਹੈਕਟੇਅਰ ਰਕਬੇ ਦੇ ਵਿੱਚ ਜਿਹੜਾ ਸਾਡਾ ਮਿਥਿਆ ਟੀਚਾ ਜਿਹੜਾ ਵਾ ਉਹ ਮਿਥਿਆ ਗਿਆ ਕਿ ਪੱਚੀ ਸੌ ਹੈਕਟੇਅਰ ਰਕਬੇ ਦੇ ਵਿੱਚ ਝੋਨੇ ਹੇਠੋਂ ਰਕਬਾ ਕੱਢ ਕੇ ਉਹ ਆਪਾਂ ਮੱਕੀ ਥੱਲੇ ਲਿਆਉਣਾ ਵਾ। ਸੋ ਇਹਦੇ ਜੇ ਮੱਕੀ ਦੇ ਥੱਲੇ ਇਹ ਇਸ ਵਾਸਤੇ ਜਿਹੜੇ ਕਿਸਾਨਾਂ ਨੂੰ ਸਹੂਲਤ ਵਾ ਦੇਖੀਏ ਤੇ ਪੰਜਾਬ ਸਰਕਾਰ ਵੱਲੋਂ ਕਿ ਪਹਿਲੀ ਵਾਰੀ ਜਿਹੜਾ ਵਾ ਉਹ ਇਹ ਪ੍ਰਬੰਧ ਕੀਤਾ ਗਿਆ ਕਿ ਜਿਹੜਾ ਮਾਰਕੀਟਿੰਗ ਦਾ ਪ੍ਰਬੰਧ ਜਿਹੜਾ ਉਹ ਪਹਿਲਾਂ ਕੀਤਾ ਗਿਆ, ਕਿਉਂਕਿ ਆਮ ਕਰਕੇ ਹੁੰਦਾ ਕਿ ਆਪਾਂ ਪੈਦਾਵਾਰ ਕਰ ਲੈਂਦੇ ਸੀ, ਪੈਦਾਵਾਰ ਤੋਂ ਬਾਅਦ ਜਿਹੜਾ ਮਾਰਕੀਟਿੰਗ ਹੁੰਦੀ ਸੀ ਉਹਦੇ ਵਿੱਚ ਕਿਸਾਨਾਂ ਨੂੰ ਬਹੁਤ ਸਾਰੀ ਸਮੱਸਿਆ ਆਉਂਦੀ ਸੀ, ਕਿਉਂਕਿ ਜਦੋਂ ਆਪਾਂ ਪਿੰਡਾਂ ਵਿੱਚ ਜਾਂਦੇ ਹਾਂ ਤੇ ਉਹ ਕਿਸਾਨਾਂ ਦਾ ਇੱਕੋ ਸਵਾਲ ਹੁੰਦਾ ਵੀ ਆਪਾਂ ਇਹਦੀ ਮਾਰਕੀਟਿੰਗ ਕਿਵੇਂ ਕਰਾਂਗੇ। ਸੋ ਇਹ ਸਾਰੀ ਕਿਸਾਨ ਵੀਰੋ ਜਿੰਨੇ ਇਸ ਸਮੱਸਿਆ ਨੂੰ ਇਹਦੇ ਹੱਲ ਲਈ ਪੰਜਾਬ ਸਰਕਾਰ ਵੱਲੋਂ ਘੱਟੋ ਘੱਟ ਸਮਰਥਨ ਮੁੱਲ ਤੇ ਜਿਹੜਾ ਵਾ ਉਹ ਖਰੀਦਣ ਦਾ ਜਿਹੜਾ ਜਿਹੜਾ ਵਾ ਉਹ ਫੈਸਲਾ ਕੀਤਾ ਗਿਆ, ਕਿਉਂਕਿ ਇਹਦੀ ਜਿਹੜੀ ਖਪਤ ਹੋਣੀ ਆ ਉਹ ਈਥਾਨੋਲ ਵਾਸਤੇ, ਈਥਾਨੋਲ ਤਿਆਰ ਕਰਨ ਵਾਸਤੇ ਸਾਡੇ ਕੋਲ ਦੋ ਜਿਹੜੀ ਫੈਕਟਰੀਆਂ ਨੇ, ਇੱਕ ਚੱਢਾ ਸ਼ੂਗਰ ਮਿਲ ਤੇ ਐਜ਼ ਵੈਲ ਵੀ ਆਰ ਵੀ ਦੀਨਾਨਗਰ, ਇਹਨਾਂ ਵੱਲੋਂ ਖਰੀਦੀ ਜਾਣੀ ਆ। ਜੇ ਕਿਤੇ ਕੋਈ ਘੱਟ ਵੱਧ ਜੇ ਮੁੱਲ ਘਟਦਾ ਵਾ, ਫਿਰ ਸਾਡੀ ਮਾਰਕਫੈਡ ਵੱਲੋਂ ਜਿਹੜਾ ਵਾ ਉਹ ਐਂਟਰ ਕੀਤਾ ਜਾਊਗਾ ਮੰਡੀਆਂ ਦੇ ਵਿੱਚ। ਸੋ ਇਹਦੇ ਵਿੱਚ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਇਸ ਜਿਹੜੀ ਮੱਕੀ ਥੱਲੇ ਜਿਹੜਾ ਵਾ ਰਕਬਾ ਵੱਧ ਤੋਂ ਵੱਧ ਵਧਾਈਏ, ਤਾਂ ਕਿ ਜਿਹੜਾ ਵਾ ਸਾਡੀ ਸਰਕਾਰ ਪੰਜਾਬ ਸਰਕਾਰ ਵੱਲੋਂ ਇੱਕ ਹੋਰ ਉਪਰਾਲਾ ਕੀਤਾ ਗਿਆ ਕਿ ਪ੍ਰਤੀ ਹੈਕਟੇਅਰ ਜਿਹੜਾ ਵਾ ਸਾਢੇ ਸਤਾਰਾਂ ਹਜ਼ਾਰ ਇੱਕ ਪ੍ਰੋਤਸਾਹਨ ਰਾਸ਼ੀ ਵੀ ਦਿੱਤੀ ਜਾਣੀ ਆ, ਜਿਹੜੀ ਜਿਹੜੀ ਝੋਨੇ ਕਿਸਾਨਾਂ ਜਿਹੜੇ ਕਿਸਾਨ ਝੋਨੇ ਹੇਠ ਰਕਬਾ ਕੱਢ ਕੇ ਮੱਕੀ ਥੱਲੇ ਲਿਆਉਣਗੇ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਘੱਟੋ ਘੱਟ ਇੱਕ ਇੱਕ ਹਰੇਕ ਫਾਰਮਰ ਇੱਕ ਇੱਕ ਦੋ ਦੋ ਏਕੜ ਦਾ ਜਿਹੜਾ ਵਾ ਉਹ ਉਹਦੇ ਵਿੱਚ ਕਾਸ਼ਤ ਕਰੇ, ਤਾਂ ਕਿ ਜਿਹੜਾ ਸਾਡਾ ਪਾਇਲਟ ਪ੍ਰੋਜੈਕਟ ਜਿਹੜਾ ਵਾ ਉਹ ਕਾਮਯਾਬ ਹੋ ਸਕੇ ਤੇ ਅਗਲੇ ਸਾਲ ਸਾਡੀ ਉਸ ਹੋਰ ਥੱਲੇ ਜਿਹੜਾ ਰਕਬਾ ਜਿਹੜਾ ਵਧਾ ਸਕੀਏ। ਸੋ ਮੇਰੀ ਸਾਰੇ ਕਿਸਾਨਾਂ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਮੱਕੀ ਥੱਲੇ ਜਿਹੜਾ ਰਕਬਾ ਵਧਾਈਏ ਤੇ ਤਾਂ ਜੋ ਅਸੀਂ ਜਿਹੜਾ ਵਾ ਉਹ ਝੋਨੇ ਦਾ ਜਿਹੜਾ ਇੱਕ ਵੱਧ ਪਾਣੀ ਖਪਤ ਕਰਨ ਵਾਲੀ ਫਸਲ ਹੈ ਉਹਦੇ ਥੱਲੋਂ ਆਪਾਂ ਛੁਟਕਾਰਾ ਪਾ ਸਕੀਏ ਤੇ ਜਿਹੜੀ ਘੱਟ ਫਸਲ ਜਿਹੜੀ ਘੱਟ ਪਾਣੀ ਖਪਤ ਵਾਲੀ ਫਸਲ ਜਿਹੜੀ ਮੱਕੀ ਆ ਉਹ ਥੱਲੇ।
ਤੁਸੀਂ ਸੁਣਿਆ, ਸਰਕਾਰ ਦੇ ਵੱਲੋਂ ਨਵੇਂ-ਨਵੇਂ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ ਤਾਂ ਜੋ ਕਿਸਾਨ ਜਿਹੜੇ ਨੇ ਪੰਜਾਬ ਦੇ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਮੰਗ ਕਰ ਰਹੇ ਨੇ। ਹਾਲਾਂਕਿ ਪੂਰੇ ਦੇਸ਼ ਦੇ ਕਿਸਾਨਾਂ ਦੀ ਮੰਗ ਹੈ, ਪਰ ਕਿਸਾਨ ਪੰਜਾਬ ਦੇ ਜਿਹੜੇ ਨੇ ਉਹਨਾਂ ਦੇ ਲਈ ਪੰਜਾਬ ਸਰਕਾਰ ਲਗਾਤਾਰ ਲਗਾਤਾਰ ਉਪਰਾਲੇ ਕਰ ਰਹੀ ਹੈ ਤਾਂ ਜੋ ਕਿਸਾਨ ਸੜਕਾਂ ਦੇ ਉੱਤੇ ਨਾ ਰੁਲਣ, ਤਾਂ ਜੋ ਕਿਸਾਨ ਖੇਤਾਂ ਦੇ ਵਿੱਚ ਖੱਜਲ ਖੁਆਰ ਨਾ ਹੋਣ, ਮੰਡੀਆਂ ਦੇ ਵਿੱਚ ਨਾ ਰੁਲਣ, ਤਾਂ ਪਾਣੀ ਦਾ ਪੱਧਰ ਵੀ ਜਿਹੜਾ ਆ ਹੇਠਲੇ ਸਤਰ ਤੱਕ ਨਾ ਜਾਵੇ। ਕਾਫੀ ਡੂੰਘੇ ਹੋ ਚੁੱਕੇ ਨੇ ਪਾਣੀ, ਤਾਂ ਹੁਣ ਪਾਣੀ ਦੇ ਪੱਧਰ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਲਈ ਇਹ ਨਵੇਂ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ ਤਾਂ ਜੋ ਕਿਸਾਨ ਉਸ ਫਸਲੀ ਚੱਕਰ ਦੇ ਵਿੱਚੋਂ ਨਿਕਲ ਜਾਣ। ਝੋਨੇ ਦੀ ਫਸਲ ਦੀ ਬਜਾਏ ਹੁਣ ਮੱਕੀ ਦੀ ਫਸਲ ਵੀ ਬੀਜ।